570 ਮੁੱਲ ਹੈ, 23 ਮਾਡਲ, 3 ਸਪੀਡ। ਉਹਦੇ ਬਾਅਦ ਚ ਆ ਗਿਆ ਮਿੱਤਰੋ 2024 ਮਾਡਲ ਸਵਰਾਜ 744 XT model. ਇਹ 2001 ਮਾਡਲ ਆ, ਮਗਰਲੇ ਟਾਇਰ ਨਵੇਂ ਆ ਬਾਈ, 10-15 ਹਜ਼ਾਰ ਵਾਲਿਆਂ ਨੂੰ ਸਿਸਟਮ ਲੱਗਿਆ ਵਾ ਬੇਸਾਂ ਵਾਲਾ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਖੜੇ ਆਪਾਂ ਸਵਰਾਜ ਵਾਲੇ ਵੀਰਾਂ ਦੇ ਕੋਲ। ਇਹਨਾਂ ਕੋਲ ਟਰੈਕਟਰ ਖੜੇ ਆ ਬਾਈ ਕਈ ਪੁਰਾਣੇ, ਤਿੰਨ ਚਾਰ ਟਰੈਕਟਰ ਖੜੇ ਆ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਟਰੈਕਟਰ ਇਹ। ਤੇ ਜਿਹਨੇ ਵੀ ਲੈਣਾ ਹੋਇਆ ਕੋਈ ਟਰੈਕਟਰ ਤਾਂ ਦੇਖ ਲਿਓ ਬਾਈ, ਆਪਾਂ ਤੁਹਾਨੂੰ ਜਾਣਕਾਰੀ ਦੇ ਦੇਣੀ ਆ। ਉੱਚੇ ਮਾਡਲ ਟਰੈਕਟਰ ਆ ਤੇ ਮਾਮੇ ਦਾ ਮੁੰਡਾ ਅੱਜ ਆਪਣੇ ਨਾਲ ਆ। ਹੋਰ ਵੀਰੇ ਠੀਕ ਆ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਹੋਰ ਠੀਕ ਠਾਕ?
ਹਾਂਜੀ ਹਾਂਜੀ।
ਠੀਕ ਆ। ਤੇ ਇਹਨੂੰ ਅੱਜ ਬਾਈ ਲੈਂਦੇ ਆ ਵੀਡੀਓ 'ਚ ਆਪਾਂ, ਨਾਲ ਹੋ ਕੇ ਵੀਡੀਓ ਬਣਾਊਗਾ ਆਪਣੇ।
ਕਰਨਾ ਹੀ ਹੈ।
ਤੇ ਆ ਜਾਓ ਬਾਈ। ਤੇ ਲੋ ਜੀ ਮਿੱਤਰੋ, ਚਾਰ ਟਰੈਕਟਰ ਖੜੇ ਆ, ਚਾਰ ਦੇ ਚਾਰੇ ਟਰੈਕਟਰਾਂ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਆ। ਜਿਹੜੀ ਵੀ ਗੱਲਬਾਤ ਹੋਈ ਵੀਡੀਓ 'ਚ ਸੁਣ ਲਿਓ। ਤੇ ਥੋੜਾ ਬਹੁਤਾ ਹੁਣ ਆਪਣੇ ਮਾਮੇ ਦੇ ਮੁੰਡੇ ਨੂੰ ਵੀ ਨਾਲ ਰੱਖਿਆ ਕਰਨਾ, ਕਿਉਂਕਿ ਇਹ ਕਹਿੰਦਾ ਹੁਣ ਮੈਂ ਰੋਪੜ ਆਇਆ ਕਰੂੰਗਾ। ਪਹਿਲਾਂ ਐਂ ਦੱਸ, ਹੁਣ ਆਇਆ ਕਰੂੰਗਾ ਏਜੰਸੀ 'ਚ?
ਮੈਂ ਕਹਿੰਦਾ ਪੱਕਾ।
ਅੱਛਾ, ਠੀਕ ਆ।
ਅੱਜ ਤੇ ਅੱਜ ਤੇ ਕੱਲ ਤੇ ਅੱਜ ਤਾਂ ਲੰਘ ਗਿਆ ਦਿਨ।
ਅੱਜ ਤੇ ਕੱਲ ਤੇ ਅੱਜ ਤਾਂ ਚੱਲਾਂਗੇ। ਅੱਜ ਬਾਈ ਮੀਂਹ ਪੈ ਗਿਆ ਤੇ ਚਲੋ ਵਧੀਆ ਬਾਈ, ਮੀਂਹ ਵੀ ਪੈਣਾ ਚਾਹੀਦਾ, ਜੋ ਪਰਮਾਤਮਾ ਕਰਦਾ ਚੰਗੇ ਵਾਸਤੇ ਹੀ ਕਰਦਾ।
ਹਾਂ, ਕੱਲ ਤੇ।
ਠੀਕ ਆ। ਕਿਸੇ ਦਾ ਇਹਦੇ ਵਿੱਚ ਫਾਇਦਾ, ਕਿਸੇ ਦਾ ਨੁਕਸਾਨ ਹੈ। ਕਈ ਮੈਨੂੰ ਉਰੇ ਮਿਲੇ, ਕਹਿੰਦੇ ਬਾਈ ਬਹੁਤ ਵਧੀਆ ਹੋ ਗਿਆ, ਕਈ ਦੋ ਤਿੰਨ ਕਹਿੰਦੇ ਬਾਈ ਕੰਮ ਖਰਾਬ ਹੋ ਗਿਆ। ਮੈਂ ਉਹੀ ਗੱਲ ਸੋਚ ਰਿਹਾ ਤਾਂ ਮੈਂ ਕਿਹਾ ਯਾਰ ਵੀ ਰੱਬ ਕਿਹਨੂੰ ਕਿਹਨੂੰ ਖੁਸ਼ ਕਰ ਲਵੇ ਹੈਂ।
ਹਾਂ
ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਣਾ ਸੋਨਾਲੀਕਾ ਬਾਰੇ। ਕਰਨਵੀਰ ਵੀਰੇ, ਸੋਨਾਲੀਕਾ ਮਾੜਾ ਜਿਹਾ ਦਿਖਾ ਟਰੈਕਟਰ, ਦੇਖਦਾ ਚਾਬੀ ਹੈਗੀ ਵਿੱਚ।
ਹਾਂਜੀ, ਸਟਾਰਟ ਕਰਕੇ ਦਿਖਾਵਾਂ।
ਤੇ ਲੋ ਜੀ ਮਿੱਤਰੋ, ਸੋਨਾਲੀਕਾ ਹੈਗਾ ਜੀ DI 50 RX show ਦੇ ਵਿੱਚ, 2023 ਮਾਡਲ, ਨਾਲ ਦੇ ਟਾਇਰ ਤਕਰੀਬਨ ਹੋਣਗੇ 80 ਪੈਸੇ, 75-80 ਪੈਸੇ ਟਾਇਰ ਹੈਗੇ ਨਾਲ ਦੇ। ਠੀਕ ਹੈ ਜੀ। ਲੈ ਜੀ, ਮੁੰਡੇ ਨੇ ਕਰਤਾ ਟਰੈਕਟਰ ਸਟਾਰਟ। ਵੈਸੇ ਤਾਂ ਬਾਈ ਰੁਕ ਯਾਰ, ਰੇਸ ਨਾ ਮਾਰ। ਟਰੈਕਟਰ ਸਾਰਾ ਸੀਲਡ ਆ, ਨਵਾਂ ਟਰੈਕਟਰ ਆ ਬਾਈ। ਤੁਹਾਨੂੰ ਪਤਾ ਏਜੰਸੀਆਂ 'ਚ ਬਾਈ ਲੋਕ ਨਵੇਂ ਨਵੇਂ ਟਰੈਕਟਰ ਜਾਈ ਜਾਂਦੇ ਕਟਾ ਕੇ। ਤੇ ਕਿੰਨਾ ਚੱਲਿਆ ਵਾ?
1300।
1300 ਘੰਟੇ ਬਾਈ, 1300 ਘੰਟੇ ਚੱਲਿਆ ਵਾ। ਠੀਕ ਹੈ ਜੀ। ਬਸ ਕਰਦੇ ਬੰਦ। ਕਲੱਚ ਕਲੁੱਚ ਸਾਰਾ ਕੁਝ ਨਾਲ ਦਾ ਟਰੈਕਟਰ, ਕਿਤੋਂ ਖੁੱਲਿਆ ਵਾ ਨਹੀਂ ਹੈਗਾ ਬਾਈ। ਰਿਮ ਰੁਮ ਦੇਖ ਲਓ, ਚੈੱਕ ਕਰ ਲਓ, ਮਗਰਾੜ ਦੇਖ ਲਓ ਮੇਰਾ ਵੀਰ, ਪਿੱਛੋਂ ਦੇਖ ਲਓ। ਠੀਕ ਹੈ ਜੀ। ਮਾੜਾ ਮੋਟਾ ਟਰੈਕਟਰ ਟਰਾਲੀ ਤੇ ਚੱਲਿਆ ਵਾ ਹੈਗਾ, ਕਿਉਂਕਿ ਹੁੱਕ ਤੋਂ ਪਤਾ ਲੱਗਦਾ ਬਾਈ, ਪਰ ਟਰੈਕਟਰ ਦਾ ਵਿਗੜਿਆ ਕੁਝ ਨਹੀਂ, ਟਰੈਕਟਰ ਨਵਾਂ ਪਿਆ। ਠੀਕ ਹੈ ਜੀ। ਜੋ ਗੱਲਬਾਤ ਆ, ਆਪਾਂ ਨੂੰ ਬਾਈ ਕੋਈ ਲਾਲਚ ਨਹੀਂ, ਇਹਨਾਂ ਦੇ ਟਰੈਕਟਰ ਆ। ਠੀਕ ਹੈ। ਤੁਸੀਂ ਹੁਣ ਕਈ ਦਿਨ ਆਪਾਂ ਬਾਈ ਉੱਧਰ ਆਪਣੇ ਟਰੈਕਟਰ ਦੀ ਵੀਡੀਓ ਪਾਈ ਜਾਂਦੇ ਹਾਂ, ਮੈਨੂੰ ਦੋ ਤਿੰਨ ਵੀਰਾਂ ਨੇ ਪਰਸਨਲੀ ਫੋਨ ਕਰਕੇ ਕਿਹਾ, ਕਹਿੰਦੇ ਵੀਰੇ ਵੀ ਉੱਧਰ ਟਰੈਕਟਰ ਖੜੇ ਹੁੰਦੇ ਸਵਰਾ ਵੀ ਤੁਸੀਂ ਉਹ ਨਹੀਂ ਦਿਖਾਏ, ਕਈ ਦਿਨ ਹੋ ਗਏ। ਕਰਨ ਵੀਰੇ ਉੱਦਾਂ ਤਾਂ ਠੀਕ ਆ ਟਰੈਕਟਰ ਹੈ ਨਾ? ਹਾਂ, ਖੁੱਲਿਆ ਕੁਤੋਂ ਨਹੀਂ ਬਾਈ ਟਰੈਕਟਰ।
ਠੀਕ ਹੈ, ਠੀਕ ਹੈ। ਨਵਾਂ ਟਰੈਕਟਰ ਹੈ।
ਹਾਂ, 80 ਪੈਸੇ ਟਾਇਰ ਹੋਣਗੇ।
ਤੇ ਤਿੰਨ ਸਪੀਡਾਂ ਦੇ ਵਿੱਚ ਆ ਇਹ ਬਾਈ।
23 ਮਾਡਲ ਹੈ ਨਾ?
ਹਾਂ, 23 ਮਾਡਲ ਆ ਬਾਈ। ਮੈਨੂੰ ਇਹਦਾ ਨਵੇਂ ਦਾ ਰੇਟ ਨਹੀਂ ਪਤਾ ਕਿੰਨਾ ਇਹਦਾ। ਇਹ ਮੁੱਲ ਕਰਦੇ ਆ 5,70,000 ਰੁਪਈਆ, 570 ਮੁੱਲ ਹੈ, 23 ਮਾਡਲ, 3 ਸਪੀਡ। ਉਹਦੇ ਬਾਅਦ ਚ ਆ ਗਿਆ ਮਿੱਤਰੋ 2024 ਮਾਡਲ ਸਵਰਾਜ 744 XT model, ਠੀਕ ਹੈ ਜੀ। ਐਕਸਟਰਾ ਟਾਰਕ ਦਾ, XT ਦਾ ਮਤਲਬ ਐਕਸਟਰਾ ਟਾਰਕ, ਠੀਕ ਹੈ ਜੀ। ਟਰੈਕਟਰ ਇਹ ਵੀ ਜਮਾਂ ਨਵਾਂ ਮਿੱਤਰੋ, ਮੁਰਲੇ ਟਾਇਰ ਰੇਡੀਅਲ ਪਏ ਹੋਏ ਆ, ਪਿਛਲੇ ਟਾਇਰ। ਤੇ ਬਾਕੀ ਟਰੈਕਟਰ ਬਾਈ ਜਮਾਂ ਜੋ ਵੀ ਹੈਗੀ ਆਪਾਂ ਤੁਹਾਨੂੰ ਜਾਣਕਾਰੀ ਦੇ ਦਿੱਤੀ। ਤੇ ਸਾਡਾ ਬਾਈ ਵੀ ਪਹੁੰਚ ਗਿਆ, ਸਵਰਾਜ ਵਾਲਾ ਮੇਨ ਬੰਦਾ। ਹੋਰ ਵੀਰੇ?
ਠੀਕ ਆ ਬਾਈ ਜੱਗੂ ਬਾਈ, ਠੀਕ ਹੈ।
ਠੀਕ ਹੈ ਜੀ। ਮੀਂਹ ਪਵਾਤਾ ਫਿਰ ਅੱਜ ਹੈ? ਠੀਕ ਆ, ਮੀਂਹ ਪਵਾ।
ਹੋਰ ਵਧੀਆ ਹੋ ਗਿਆ ਕੰਮ ਯਾਰ, ਹਨਾ?
ਟਰੈਕਟਰ ਬਾਈ ਜਮਾਂ ਹੀ ਨਵੇਂ ਨਵੇਂ ਕੱਟੇ ਪਏ ਯਾਰ।
ਬਸ ਆਈ ਜਾਣੇ ਜੱਗੂ ਵਿੱਚ।
ਅੱਛਾ, ਚੱਲੀ ਜਾਂਦਾ ਕੰਮ।
ਹਾਂ, ਹੋਰ
ਇੱਕ ਇਹਨਾਂ ਕੋਲ ਬਾਈ ਅੱਜ ਟਰੈਕਟਰ ਦਾ ਹੌਲੈਂਡ, ਉਹ ਪਰਸੋਂ ਮੈਂ ਤਾਂ ਵੀਡੀਓ ਪਾਈ ਨਹੀਂ, ਲਾਡੀ ਨੇ ਵੀਡੀਓ ਪਾਈ ਤੀ, ਪਰ ਫੋਨ ਮੈਨੂੰ ਆਈ ਗਏ ਬਾਈ।
36 30।
3630 ਦਾ 4x4 24 model ਦਾ ਬਾਈ, 24 ਮਾਡਲ ਦਾ ਉਹ ਬਾਈ ਵਿਕ ਲਿਆ ਟਰੈਕਟਰ, ਠੀਕ ਹੈ।
24।
ਤੁਹਾਨੂੰ ਪਤਾ ਉਰੇ ਮਾਰਕੀਟ ਆ ਬਾਈ, ਸਵੇਰ ਤੇ ਸ਼ਾਮ ਤੱਕ ਗਾਹਕ ਆਉਂਦਾ, ਜਿਹੜਾ ਆ ਗਿਆ ਇਹਨਾਂ ਨੇ ਤਾਂ ਟਰੈਕਟਰ ਦੇ ਦੇਣਾ। ਤੇ ਬਾਈ ਆਹ ਤਾਂ ਟਰੈਕਟਰ ਜਮਾਂ ਹੀ ਨਵਾਂ 44 ਯਾਰ,
44 ਬਾਈ, 24 ਮਾਡਲ ਹੈ ਇਹ।
24 ਮਾਡਲ। ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਟਾਇਰ ਮੁਰਲੇ ਰੇਡੀਅਲ ਆ ਬਾਈ ਟਰੈਕਟਰ ਦਾ।
ਹਾਂ,
ਬਾਈ ਕੋਈ ਟਰੈਕਟਰ 'ਚ ਨੁਕਸ, ਕੋਈ ਕਮੀ ਪੇਸ਼ੀ?
ਨੁਕਸ ਕੋਈ ਵੀ ਨਹੀਂ ਹੈ ਬਾਈ।
ਅੱਛਾ, ਠੀਕ ਆ।
ਹਾਂ,
ਬੰਦਾ ਕੋਈ ਹੋਰ ਲੈ ਕੇ ਆਉਣਾ ਹਨਾ?
ਇਹ ਬੰਦਾ ਨਹੀਂ, ਇਹਨੇ ਇਕੱਲਾ ਇਹਦਾ ਬਾਈ ਆ ਬਾਹਰ ਦਾ ਬਣ ਗਿਆ ਕੰਮ।
ਅੱਛਾ, ਠੀਕ ਆ।
ਹਾਂ
ਮਤਲਬ ਕਿ ਚਲੋ ਥੋਤੇ ਲੈ ਆਉਣਾ, ਮੈਂ ਤੁਹਾਨੂੰ ਕਹਿ ਦਉਣਾ ਵੀ ਤੁਸੀਂ ਕਰ ਲਓ ਹਨਾ।
ਹਾਂ, ਕਿ ਕਹਿੰਦਾ ਸੇਲ ਕਰ ਦਿਓ।
ਠੀਕ ਆ ਬਾਈ।
ਹਾਂਜੀ ਹਾਂਜੀ।
ਬਹੁਤ ਹੁਣ ਜਿਵੇਂ ਕਿ ਕਈ ਬੰਦੇ ਸਾਡੇ ਗਾਹਕ ਇਦਾਂ ਦੇ ਜੁੜੇ ਹੋਏ ਆ ਵੀ ਘਰ ਵਾਲੇ ਰਿਲੇਸ਼ਨ ਆ ਉਹਨਾਂ ਨਾਲ ਆਪਣੇ, ਵੀ ਕਈ ਵਾਰ ਕਿਸੇ ਦੀ ਮਜਬੂਰੀ ਹੋ ਜਾਂਦੀ ਆ ਜਾਂ ਕਈ ਵਾਰ ਕਿਸੇ ਦੀ ਕਿਸ਼ਤ ਰਹਿ ਜਾਂਦੀ ਆ ਕੁਛ, ਉਹ ਫਿਰ ਟਰੈਕਟਰ ਸਾਨੂੰ ਇੱਥੇ ਏਜੰਸੀ 'ਚ ਸਾਡੇ ਕੋਲ ਦੁਬਾਰਾ ਆ ਜਾਂਦੇ ਆ, ਉਹ ਅਸੀਂ ਦੁਬਾਰਾ ਉਹਨਾਂ ਨੂੰ ਸੇਲ ਕਰ ਦਿੰਦੇ ਜਿੱਦਾਂ ਵੀ ਹੁੰਦਾ, ਠੀਕ ਹੈ ਜੀ। ਤੇ ਇੱਕ 855 ਬਾਈ ਆ ਵੀ ਨਵਾਂ ਹੀ ਖੜਾ ਹੈ, 23 ਮਾਡਲ ਹੈ, ਠੀਕ ਹੈ। ਆਹ ਸੋਨਾਲੀਕਾ ਬਾਈ 2001 ਮਾਡਲ ਹੈ ਜੀ, ਇਹ 2001 ਮਾਡਲ ਆ, ਮਗਰਲੇ ਟਾਇਰ ਨਵੇਂ ਆ ਬਾਈ, 10-15 ਵਾਲਿਆਂ ਨੂੰ ਸਿਸਟਮ ਲੱਗਿਆ ਵਾ ਬੇਸਾਂ ਵਾਲਾ, ਠੀਕ ਹੈ ਜੀ।
2001 ਮਾਡਲ ਹੈ ਵੀਰੇ।
ਤੇ ਇਹ ਬਾਈ ਮੈਸੀ ਇੰਜਣ ਵਾਲਾ ਹੈ ਨਾ, ਮੈਸੀ ਦੇ ਇੰਜਣ ਵਾਲਾ ਟਰੈਕਟਰ ਹੈ।
ਹਾਂਜੀ ਹਾਂਜੀ ਵੀਰੇ।
ਤੇ ਟਰੈਕਟਰ ਇਹ ਵੀ ਵਧੀਆ ਬਾਈ ਚਲਾਈ ਚਲੂਈ ਦਾ। ਕਰਨ ਵੀ ਦੇਖੀ ਸਟਾਰਟ ਹੁੰਦਾ। ਮੂਹਰੇ ਵੀ ਬਾਈ LED ਦੇਖੋ ਲੱਗੀ ਹੋਈ ਆ ਟਰੈਕਟਰ ਨੂੰ, ਕਰੋ ਜੀ ਚੈੱਕ। ਲੈ ਬਾਈ ਉਹ ਚੋਕ ਅੰਦਰ ਕਰ ਚੋਕ। ਹਾਂ, ਕਈ ਵਾਰ ਆਪਾਂ ਬਾਈ ਜਦੋਂ ਕਰਦੇ ਨਾ ਚੋਕ ਉਹ ਕਰ ਦਿੰਦੇ ਆ, ਚੋਕ ਬਾਹਰ ਰਹਿ ਜਾਂਦੀ, ਫਿਰ ਇਦਾਂ ਕਰਦਾ ਟਰੈਕਟਰ। ਬਹੁਤ ਘੈਂਟ ਸਟਾਰਟਿੰਗ ਆ ਬਾਈ ਟਰੈਕਟਰ ਦੀ, ਟਾਇਰ ਨਵੇਂ ਆ ਤੇ ਟਰੈਕਟਰ ਦੇ ਰਿਮ ਰੁਮ ਵੀ ਮੈਨੂੰ ਲੱਗਦਾ ਦੁਬਾਰਾ ਨਵੇਂ ਪਏ ਵੇ ਆ, ਮਗਰਾੜ ਮਰੂੜ ਵੀ ਦੁਬਾਰਾ ਲੱਗੇ ਵੇ ਆ, ਸੀਟ ਵੀ ਨਵੀਂ ਲੱਗੀ ਹੋਈ ਆ, ਡੈਕ ਵੀ ਵਧੀਆ ਲੱਗਿਆ ਹੋਇਆ, ਸ਼ੋਅ ਸ਼ੂ ਬਾਈ ਰੰਗ ਹੋਈ ਵੀ ਆ ਦੁਬਾਰਾ, ਓਰੀਜਨਲ ਨਹੀਂ ਹੈਗੀ, ਸਟਿੱਕਰ ਵੀ ਨਵੇਂ ਲੱਗੇ ਹੋਏ ਆ, ਠੀਕ ਹੈ ਜੀ। ਤੇ ਥੋੜਾ ਪਿੱਛੋਂ ਵੀ ਦਿਖਾਉਂਦੇ ਆਪਾਂ ਨੂੰ ਤੁਹਾਨੂੰ ਸਾਰੇ ਟਰੈਕਟਰ, ਪਿੱਛੋਂ ਚੈੱਕ ਕਰੋ ਬਾਈ। ਲੈ ਜੀ, ਆ ਵੀ ਬਾਈ ਟੇਪ ਬੜੀ ਲੱਗੀ ਹੋਈ ਦੇਖੋ, ਪਿੱਛੋਂ ਦੇਖ ਲਓ ਟਰੈਕਟਰ, ਮਰਾਲ ਮੂੜ ਦੁਬਾਰਾ ਪਏ ਹੋਏ ਜਿਵੇਂ ਤੁਹਾਨੂੰ ਦੱਸਿਆ ਆਪਾਂ ਨੇ, ਤੇ ਲਿੰਕਾਂ ਵੀ ਲੱਗੀਆਂ ਹੋਈਆਂ ਬਾਈ। ਹੋਰ ਦੱਸੋ, ਰੋਟਾਵੇਟਰ ਵਾਲੀਆਂ ਲਿੰਕਾਂ। ਇਹਦਾ 1.5 ਲੱਖ ਰੁਪਈਆ ਮੰਗਦੇ ਆ ਭਾਈ ਇਹ। ਬਾਕੀ ਮੌਕੇ ਤੇ ਕਿੰਨੇ ਦਾ ਦੇ ਦੇਣ, ਉਹ ਇਹਨਾਂ ਦੀ ਇੱਛਾ ਏ। 744 ਦੇਖ ਲਓ ਪਿੱਛੇ ਤੇ। ਤੇ ਲੈ ਬਾਈ, ਆ ਵੀ ਤੁਹਾਨੂੰ ਆਪਾਂ ਦਿਖਾਤਾ ਟਰੈਕਟਰ। ਤੇ ਜਿਹਨੇ ਵੀ ਕਿਸੇ ਨੇ ਜਾਣਕਾਰੀ ਲੈਣੀ ਹੋਵੇ, ਟਰੈਕਟਰ ਦੇਖਣਾ ਹੋਇਆ ਤਾਂ ਆ ਕੇ ਦੇਖ ਸਕਦਾ ਜੀ। ਤੇ ਬਾਕੀ ਇੱਕ ਇਹਨਾਂ ਕੋਲ ਖੜਾ 55 ਜੀ, 855, 2023 ਮਾਡਲ ਟਰੈਕਟਰ। ਇਹ ਵੀ ਬਾਈ ਨਵਾਂ ਹੀ ਆ, ਫਾਈਬਰ ਛਤਰੀ ਲੱਗੀ ਵੀ ਆ ਟਾਇਰ। ਤੇ ਆਹ ਹੈਗਾ ਬਾਈ 16 ਦੇ ਟਾਇਰਾਂ ਵਾਲਾ 855, ਠੀਕ ਹੈ ਜੀ। ਫਾਈਬਰ ਛਤਰੀ ਲੱਗੀ ਵੀ ਆ, ਟਰੈਕਟਰ ਵਧੀਆ ਏ। ਬਾਕੀ ਜਿੰਨੇ ਵੀ ਟਰੈਕਟਰ ਆ ਬਾਈ, ਜਿਹੜੀ ਕੋਈ ਗੱਲਬਾਤ ਹੈ ਕੋਈ, ਉਹ ਤੁਸੀਂ ਆ ਕੇ ਆਪਣੀ ਆਪ ਦੇਖਣੀ ਹੈ, ਠੀਕ ਹੈ ਜੀ। ਆਪਣਾ ਫਰਜ਼ ਹੁੰਦਾ ਸਾਨੂੰ ਟਰੈਕਟਰ ਦਿਖਾਉਣਾ, ਵੀਡੀਓ ਪਾਉਣੀ। ਤੇ ਬਾਕੀ ਤੁਸੀਂ ਆ ਕੇ ਜੋ ਵੀ ਗੱਲਬਾਤ ਆ, ਬਾਈ ਬਣ ਕੇ ਫੋਨ ਤੇ ਨਾ ਬਹੁਤੇ ਸਵਾਲ ਜਵਾਬ ਕਰਿਆ ਕਰੋ ਬਾਈ, ਇੰਜਣ ਕਿੰਨੇ ਪੈਸੇ ਆ, ਇਹਦਾ ਗੇਅਰ 'ਚ ਤਾਂ ਨਹੀਂ ਕੋਈ ਨੁਕਸ, ਇਹਦਾ ਫਲਾਣਾ। ਬਾਈ ਦੇਖੋ, ਸਾਰੇ ਟਰੈਕਟਰ ਦੇ ਜ਼ਿਮੀਂਦਾਰਾਂ ਦੇ ਚੱਲੇ ਵੇ ਆਉਣੇ ਆ, ਠੀਕ ਹੈ ਜੀ। ਆਪਣੀ ਆਦਤ ਹੈ ਨਹੀਂ ਆਪਾਂ ਤੁਹਾਨੂੰ ਉਹੀ ਝੂਠ ਸੱਚ ਬੋਲ ਕੇ ਬੁਲਾ ਲਈਏ। ਚੀਜ਼ ਦਾ ਤੁਸੀਂ ਆ ਕੇ ਆਪ ਦੇਖਣੀ, ਤੁਹਾਡਾ ਨਜ਼ਰੀਆ ਹੋਰ ਆ, ਸਾਡਾ ਨਜ਼ਰੀਆ ਹੋਰ ਆ ਦੇਖਣ ਦਾ। ਬਾਕੀ ਆਪਣੀਆਂ ਚੀਜ਼ਾਂ ਹੈ ਬਾਈ, ਸਾਨੂੰ ਹੁੰਦਾ ਵੀ ਚੀਜ਼ ਵਿਕ ਜਾਵੇ, ਆਪਾਂ ਆਪਣੀ ਚੀਜ਼ ਨੂੰ ਮਾੜੀ ਵੀ ਨਹੀਂ ਕਹਿ ਸਕਦੇ, ਸਾਡੀ ਦੁਕਾਨਦਾਰੀ ਆ, ਠੀਕ ਹੈ ਜੀ। ਵੈਸੇ ਤਾਂ ਇਹ ਟਰੈਕਟਰ ਆਪਣੀ ਨਾਲ ਦੇ ਆ ਏਜੰਸੀ ਵਾਲਿਆਂ ਦੇ। ਹੁਣ ਜੇ ਮੈਂ ਨੁਕਸ ਕੱਢੂੰਗਾ ਟਰੈਕਟਰਾਂ 'ਚ ਤਾਂ ਬਾਈ ਇਹਨਾਂ ਨੇ ਕਹਿਣਾ ਤੂੰ ਸਾਡੇ ਟਰੈਕਟਰਾਂ 'ਚ ਨੁਕਸ ਕੱਢਦਾ ਵੀਡੀਓ ਪਾ ਕੇ। ਵੈਸੇ ਯਾਰ ਜੇ ਕੋਈ ਗੱਲਬਾਤ ਹੁੰਦੀ ਤਾਂ ਆਪਾਂ ਦੱਸ ਵੀ।